ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਗਣਿਤ ਦੇ ਅਭਿਆਸ 8.1 ਦੇ 2 ਨੰਬਰ ਸਵਾਲ ਦੇ ਉੱਤੇ ਆ ਗਏ, ਠੀਕ ਹੈ ਬੇਟਾ। ਤਾਂ ਧਿਆਨ ਦੇ ਨਾਲ ਸਮਝਣਾ ਬੇਟਾ, ਕੀ ਕਹਿੰਦਾ ਪਿਆ ਸਵਾਲ ਦੇ ਵਿੱਚ। ਕਹਿੰਦਾ ਆਇਤ ਦਾ ਪਰਿਮਾਪ ਪਤਾ ਕਰੋ ਜਿਸ ਦੀ ਲੰਬਾਈ ਅਤੇ ਚੌੜਾਈ ਹੇਠ ਲਿਖੇ ਅਨੁਸਾਰ ਹੈ। ਬੇਟਾ, ਖੇਤਰ ਮਿਤੀ ਦੇ ਜਿੰਨੇ ਵੀ ਸਵਾਲ ਆ ਨਾ, ਤੁਹਾਨੂੰ ਇਹਦੀ ਪਿਕਚਰ ਬਾਰੇ ਪੂਰੀ ਜਾਣਕਾਰੀ ਹੋਣੀ ਚਾਹੀਦੀ ਹੈ ਵੀ ਉਹਦੀ ਸ਼ੇਪ ਕਿੱਦਾਂ ਦੀ ਹੁੰਦੀ ਹੈ। ਜਦੋਂ ਤੁਸੀਂ ਸ਼ੇਪ ਬਣਾ ਲਓਗੇ, ਜੇ ਤੁਹਾਨੂੰ ਪਤਾ ਲੱਗ ਗਿਆ ਵੀ ਆਹ ਆਇਤ ਹੈ, ਆਇਤ ਦੀ ਇੱਕ ਲੰਬਾਈ ਹੁੰਦੀ ਹੈ, ਇੱਕ ਚੌੜਾਈ ਹੁੰਦੀ ਹੈ, ਠੀਕ ਹੈ ਬੇਟਾ। ਤਾਂ ਆਹ ਆਇਤਾਕਾਰ ਪਲਾਟ ਬਣਾ ਲਿਆ ਜਿਹਦੇ ਬਾਰੇ ਗੱਲ ਕਰ ਰਿਹਾ। ਲੰਬਾਈ 3 ਸੈਂਟੀਮੀਟਰ ਤੇ ਚੌੜਾਈ 2 ਸੈਂਟੀਮੀਟਰ, ਆਪਾਂ ਸੱਸਾ ਮੰਮਾ ਲਿਖ ਲਿਆ, ਠੀਕ ਹੈ, ਸੈਂਟੀਮੀਟਰ। ਤਾਂ ਲੰਬਾਈ 3 ਸੈਂਟੀਮੀਟਰ, ਚੌੜਾਈ 2 ਸੈਂਟੀਮੀਟਰ। ਕਹਿੰਦਾ ਇਹਦਾ ਪਰਿਮਾਪ, ਪਰਿਮਾਪ ਕੀ ਹੁੰਦਾ ਬੇਟਾ? ਘੇਰਾ, ਚਾਰ ਦੀਵਾਰੀ ਦਾ ਜੋੜ ਫਲ ਪਤਾ ਕਰਨਾ ਹੈ, ਠੀਕ ਹੈ। ਤਾਂ ਜੇ ਆਹ 3 ਆ ਬੇਟਾ, ਤੁਹਾਨੂੰ ਅੱਗੇ ਦੱਸਿਆ ਸੀ ਆਹਮੋ ਸਾਹਮਣੇ ਦੀਆਂ ਭੁਜਾਵਾਂ ਬਰਾਬਰ ਹੁੰਦੀਆਂ, ਆਹ ਭੁਜਾ ਵੀ 3 ਸੈਂਟੀਮੀਟਰ ਹੋਊਗੀ, ਜੇ ਆਹ 2 ਸੈਂਟੀਮੀਟਰ ਤੇ ਆਹ ਭੁਜਾ ਵੀ 2 ਸੈਂਟੀਮੀਟਰ ਹੋਊਗੀ। ਹੁਣ ਬੇਟਾ ਆਪਾਂ ਇਹਦਾ ਫਾਰਮੂਲਾ ਪਹਿਲਾਂ ਕਰ ਚੁੱਕੇ ਹਾਂ, ਆਇਤ ਦਾ ਘੇਰਾ ਜਿਹੜਾ ਹੈਗਾ, ਕਿਉਂਕਿ ਇਹਦੇ ਵਿੱਚ ਦੋ ਲੰਬਾਈਆਂ ਤੇ ਦੋ ਚੌੜਾਈਆਂ ਹੁੰਦੀਆਂ, ਠੀਕ ਹੈ। ਤਾਂ ਆਇਤ ਦਾ ਘੇਰੇ ਦਾ ਫਾਰਮੂਲਾ ਕੀ ਹੈਗਾ? ਆਇਤ ਦਾ ਘੇਰਾ ਬਰਾਬਰ ਏ ਦੋ ਲੰਬਾਈ ਜਮਾ ਦੋ ਚੌੜਾਈ, ਦੋ ਲੰਬਾਈਆਂ ਤੇ ਦੋ ਚੌੜਾਈਆਂ ਆ, ਠੀਕ ਹੈ ਬੇਟਾ। ਤੇ ਫਿਰ ਆਪਾਂ ਇਹਦਾ ਫਾਰਮੂਲਾ ਕਿਵੇਂ ਕੱਢਿਆ ਸੀ? ਦੂਆ ਬਾਹਰ ਕੱਢ ਲਿਆ, 2 ਬਰੈਕਟ ਸ਼ੁਰੂ ਲੰਬਾਈ ਜਮਾ ਚੌੜਾਈ ਕਰ ਲਿਆ ਸੀ, ਠੀਕ ਹੈ। ਆਹ ਫਾਰਮੂਲਾ ਇੱਦਾਂ ਬਣਾਇਆ ਸੀ ਨਾ ਆਪਾਂ। ਜਾਂ ਤਾਂ ਬੇਟਾ ਆਹ ਚਾਰੇ ਸਾਈਡਾਂ ਨੂੰ ਜੋੜ ਦਿਓ ਤੁਸੀਂ, 3 ਤੇ 2 5 ਤੇ 3 8 ਤੇ 2 10 ਸੈਂਟੀਮੀਟਰ ਘੇਰਾ ਆ ਗਿਆ। ਜਾਂ ਫਿਰ ਬੇਟਾ ਆਪਾਂ ਪ੍ਰੋਪਰ ਫਾਰਮੂਲੇ ਦੇ ਨਾਲ ਚੱਲਾਂਗੇ। ਆਇਤ ਦੇ ਘੇਰੇ ਦਾ ਆਹ ਫਾਰਮੂਲਾ ਬਣ ਗਿਆ, 2 ਬਰੈਕਟ ਸ਼ੁਰੂ ਲੰਬਾਈ ਜਮਾ ਚੌੜਾਈ। ਤਾਂ ਅਸੀਂ ਕੀ ਕਰਾਂਗੇ? 2 ਬਰੈਕਟ ਸ਼ੁਰੂ, ਲੰਬਾਈ ਕਿੰਨੀ ਹੈ? 3 ਜਮਾ 2। ਤਾਂ ਇਹ ਪਹਿਲਾਂ ਆਪਾਂ ਬਰੈਕਟ ਹੱਲ ਕਰਦੇ ਹਾਂ ਨਾ, ਸਰਲ ਕਰੋ ਦੇ ਸਵਾਲ ਕੀਤੇ ਹੋਏ ਆ। ਤਾਂ ਜੇ ਵਿਚਾਲੇ ਕੋਈ ਨਿਸ਼ਾਨੀ ਨਾ ਹੋਵੇ, ਅਸੀਂ ਗੁਣਾ ਦੀ 2 ਗੁਣਾ 3 ਜਮਾ 2 ਕੀਤੇ 5, 2 ਗੁਣਾ 5 ਬਰਾਬਰ ਏ 10 ਸੈਂਟੀਮੀਟਰ ਉੱਤਰ ਆ ਗਿਆ ਸਾਡੇ ਕੋਲੇ, ਠੀਕ ਹੈ ਬੇਟਾ। ਕੋਈ ਇਹਦੇ ਵਿੱਚ ਔਖਾ ਕੰਮ ਤਾਂ ਹੈ ਨਹੀਂਗਾ। ਤੇ ਉਹਦੇ ਤੋਂ ਬਾਅਦ ਦੇ ਵਿੱਚ ਬੇਟਾ ਹੁਣ ਇਹ 10 ਸੈਂਟੀਮੀਟਰ ਉੱਤਰ ਆ ਗਿਆ ਸਾਡਾ। ਅੱਗੇ ਆਪਾਂ ਐੜਾ ਭਾਗ ਕਰਦੇ ਹਾਂ। ਕਹਿੰਦਾ ਆਇਤ ਦੀ ਲੰਬਾਈ ਤੇ ਚੌੜਾਈ 12 ਮੀਟਰ ਤੇ 10 ਮੀਟਰ ਆ। ਆ ਲਓ ਬੇਟਾ, ਆ ਆਪਾਂ ਆਇਤ ਬਣਾ ਲਿਆ। ਬੇਟਾ ਜੇ ਤੁਸੀਂ ਆਇਤ ਦੀ ਪਿਕਚਰ ਡਰਾ ਕਰ ਲਈ, ਫੋਟੋ ਬਣਾ ਲਈ, ਤਾਂ ਸਮਝੋ ਅੱਧਾ ਸਵਾਲ ਤਾਂ ਤੁਹਾਡਾ ਨਿਬੜ ਗਿਆ। ਆ 12 ਮੀਟਰ ਹੈ ਤੇ ਆ 10 ਮੀਟਰ ਹੈ, ਠੀਕ ਹੈ ਬੇਟਾ। ਤਾਂ ਆਇਤ ਦੇ ਘੇਰੇ ਦਾ ਕੀ ਸੂਤਰ ਹੁੰਦਾ ਹੈ?
ਘੇਰਾ ਬਰਾਬਰ ਏ 2 ਬਰੈਕਟ ਸ਼ੁਰੂ ਲੰਬਾਈ ਜਮਾ ਚੌੜਾਈ। ਆਹ ਫਾਰਮੂਲਾ ਚੇਤੇ ਰੱਖਣਾ, ਜੇ ਆਹ 12 ਤਾਂ ਆਹ ਵੀ 12 ਹੋਊ, ਜੇ ਆਹ 10 ਤਾਂ ਇਹਦੀ ਸਾਹਮਣੀ ਭੁਜਾ ਆਹ ਵੀ 10 ਹੋਊਗੀ, ਠੀਕ ਹੈ। ਤਾਂ ਘੇਰੇ ਦਾ ਸੂਤਰ ਲਾ ਦਿਓ, ਇਹ ਕਿਵੇਂ ਆਊਗਾ? 2 ਬਰੈਕਟ ਸ਼ੁਰੂ, ਲੰਬਾਈ ਕਿੰਨੀ ਹੈ? 12 ਜਮਾ 10 ਮੀਟਰ, ਠੀਕ ਹੈ। ਤਾਂ ਪਹਿਲਾਂ ਬਰੈਕਟ ਹੱਲ ਕਰਾਂਗੇ, 12 ਤੇ 10 ਜੋੜ ਦੇਵਾਂਗੇ, 12 ਤੇ 10 22 ਬਣ ਗਏ, ਇਹ ਬਣ ਗਏ 2 ਗੁਣਾ 22। ਜਦੋਂ ਅਸੀਂ ਗੁਣਾ ਕਰਾਂਗੇ, 2 ਦੂਣੀ 4, 2 ਦੂਣੀ 4, 44 ਮੀਟਰ ਉੱਤਰ ਆ ਜਾਊਗਾ। ਇਹਦਾ ਘੇਰਾ ਦਾ ਉੱਤਰ ਕਿੰਨਾ ਆ ਜਾਊਗਾ? 44 ਮੀਟਰ, ਠੀਕ ਹੈ ਬੇਟਾ। ਫੇਰ ਬੇਟਾ ਅਗਲਾ ਸਵਾਲ ਆ ਗਿਆ, ਇੱਕ ਆਇਤ ਦਾ ਪਰਿਮਾਪ ਜਾਂ ਘੇਰਾ ਤੁਹਾਨੂੰ ਦੱਸਤਾ, ਇੱਕੋ ਗੱਲ ਹੈ। ਇਹ ਐੜਾ ਵੀ ਕਰ ਲਿਆ ਆਪਾਂ, ਈੜੀ ਸਵਾਲ ਤੇ ਆ ਗਏ। ਪਰਿਮਾਪ ਪਤਾ ਕਰੋ ਜਿਸ ਦੀ ਲੰਬਾਈ 15 ਸੈਂਟੀਮੀਟਰ ਤੇ ਚੌੜਾਈ 8 ਸੈਂਟੀਮੀਟਰ ਹੋਵੇ, ਈੜੀ ਭਾਗ ਦਾ ਬੇਟਾ। ਫੇਰ ਅਸੀਂ ਪਿਕਚਰ ਬਣਾ ਲਾਂਗੇ, ਲੰਬਾਈ 15 ਸੈਂਟੀਮੀਟਰ ਤੇ ਚੌੜਾਈ 8 ਸੈਂਟੀਮੀਟਰ ਹੈ, ਠੀਕ ਹੈ। ਤਾਂ ਆ ਬੇਟਾ ਅਸੀਂ ਇਹਦੀ ਫੇਰ ਫੋਟੋ ਬਣਾ ਲੈਂਦੇ ਆ, ਉਹਦੇ ਉੱਤੇ ਤੁਸੀਂ ਡਾਇਮੈਂਸ਼ਨ ਲਿਖ ਦੇਣੀ, ਸਵਾਲ ਕੱਢਣਾ ਬੜਾ ਸੌਖਾ ਹੋ ਜਾਂਦਾ ਹੈ। ਲੰਬਾਈ 15 ਸੈਂਟੀਮੀਟਰ, CM ਲਿਖ ਦਿੰਦੇ ਸੈਂਟੀਮੀਟਰ ਨੂੰ, ਤੇ ਆ 8 ਸੈਂਟੀਮੀਟਰ ਹੈ, ਠੀਕ ਹੈ। ਹੁਣ CM centimetre ਨੂੰ ਰਿਪਰੈਜ਼ੈਂਟ ਕਰਦਾ ਪਿਆ। ਤਾਂ ਅਸੀਂ ਬੇਟਾ ਇਹਦਾ ਘੇਰਾ ਕੱਢਣਾ ਆ। ਤਾਂ ਘੇਰੇ ਦਾ ਸੂਤਰ ਕੀ ਹੁੰਦਾ? ਘੇਰਾ ਬਰਾਬਰ ਏ, ਇਹ ਚੇਤੇ ਰੱਖਣੇ ਆ ਪੁੱਤ ਫਾਰਮੂਲੇ। ਘੇਰਾ ਬਰਾਬਰ ਏ 2 ਬਰੈਕਟ ਸ਼ੁਰੂ ਲੰਬਾਈ ਜਮਾ ਚੌੜਾਈ, ਠੀਕ ਹੈ ਬੇਟਾ। ਤਾਂ ਕੀ ਕਰਾਂਗੇ? 2 ਬਰੈਕਟ ਸ਼ੁਰੂ ਲੰਬਾਈ 15 ਤੇ ਚੌੜਾਈ 8, ਠੀਕ ਹੈ ਬੇਟਾ। ਜੇ ਆ 15 ਤਾਂ ਆ ਵੀ 15 ਹੋਊਗੀ, ਆ 8 ਤਾਂ ਆ ਵੀ 8 ਹੋਊਗੀ, ਆਹਮੋ ਸਾਹਮਣੇ ਦੀਆਂ ਭੁਜਾਵਾਂ ਬਰਾਬਰ ਹੁੰਦੀਆਂ। ਪਹਿਲਾਂ ਆਪਾਂ ਬਰੈਕਟ ਹੱਲ ਕਰਾਂਗੇ, 15 ਤੇ 8 23, ਇਹ ਬਣ ਗਿਆ 2 ਗੁਣਾ 23। ਜਦੋਂ ਇਹਦੇ ਨਾਲ ਗੁਣਾ ਕਰਾਂਗੇ ਤਾਂ ਇਹ ਆ ਜਾਊਗਾ 46, 2 ਤੀਏ 6, 6, 2 ਦੂਣੀ 4, 46 ਸੈਂਟੀਮੀਟਰ। ਸੈਂਟੀਮੀਟਰ। ਘੇਰਾ ਕਿੰਨਾ ਆ ਗਿਆ? 46 ਸੈਂਟੀਮੀਟਰ ਉੱਤਰ ਆ ਗਿਆ। ਇੱਕ ਗੱਲ ਬੇਟਾ ਇਹਦੇ ਵਿੱਚ ਚੇਤੇ ਰੱਖਣੀ ਹੈ, ਜਿਹਦੇ ਵਿੱਚ ਇਹਦਾ ਬੇਟਾ ਸੈਂਟੀਮੀਟਰਾਂ 'ਚ ਸੀ, ਇਹਦਾ ਉੱਤਰ ਵੀ ਸੈਂਟੀਮੀਟਰਾਂ 'ਚ ਆਇਆ। ਦੂਜੇ ਸਵਾਲ 'ਚ ਲੰਬਾਈ ਚੌੜਾਈ ਮੀਟਰਾਂ ਦੇ ਵਿੱਚ ਸੀ, ਘੇਰਾ ਵੀ ਮੀਟਰਾਂ ਦੇ ਵਿੱਚ ਉੱਤਰ ਆਇਆ। ਤੇ ਤੀਜੇ ਸਵਾਲ ਦੇ ਵਿੱਚ ਬੇਟਾ ਇਹ ਸੈਂਟੀਮੀਟਰਾਂ 'ਚ ਸੀ, ਉੱਤਰ ਵੀ ਸੈਂਟੀਮੀਟਰਾਂ 'ਚ ਆ ਗਿਆ। ਸੋ ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ 2। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।